ਛੋਟੇ sahibzaade ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਧੰਨ ਮਾਤਾ ਗੁਜਰੀ ਜੀ, ਜਿਨ੍ਹਾਂ ਨੂੰ 10 ਪੋਹ ਦੀ ਸਵੇਰ ਮੋਰਿੰਡੇ ਕੋਤਵਾਲੀ ਤੋਂ sirhind ਵਿਖੇ ਲਿਆਇਆ ਜਾਂਦਾ। ਦੁਪਹਿਰ ਬਾਅਦ ਇੱਥੇ ਪਹੁੰਚਦੇ ਨੇ ਤਾਂ ਰਾਤ ਨੂੰ ਉਹਨਾਂ ਨੂੰ ਠੰਡਾ ਬੁਰਜ ਵਿਖੇ ਉਹਨਾਂ ਨੂੰ ਕੈਦ ਕਰ ਲਿਆ ਜਾਂਦਾ। 11 ਪੋਹ ਦੀ ਪਹਿਲੀ ਪੇਸ਼ੀ ਹੁੰਦੀ ਹੈ, ਜੋ ਕਿ ਅਸੀਂ ਤੁਹਾਡੇ ਨਾਲ ਪਿਛਲੀ ਵੀਡੀਓ ਦੇ ਵਿੱਚ ਸਾਂਝੀ ਕੀਤੀ ਹੈ। 12 ਪੋਹ ਦਾ ਦਿਨ ਚੜ੍ਹਦਾ ਸੰਗਤ ਜੀ, ਛੋਟੇ ਸਾਹਿਬਜ਼ਾਦਿਆਂ ਦੀ ਦੂਜੀ ਪੇਸ਼ੀ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪਵਾਈ ਜਾਂਦੀ ਹੈ। ਵਜ਼ੀਰ ਖਾਨ ਵੱਲੋਂ ਪਹਿਲੀ ਪੇਸ਼ੀ ਦੇ ਵਿੱਚ ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਨੇ, ਉਹਨਾਂ ਨੂੰ ਡਰਾਵਾ ਵੀ ਦਿੱਤਾ ਜਾਂਦਾ, ਪਰ ਦੂਜੀ ਪੇਸ਼ੀ ਦੇ ਵਿੱਚ ਵਜ਼ੀਰ ਖਾਨ ਵੱਲੋਂ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਸੱਦਿਆ ਜਾਂਦਾ। ਵਜ਼ੀਰ ਖਾਨ ਵੱਲੋਂ ਸ਼ੇਰ ਮੁਹੰਮਦ ਖਾਨ ਨੂੰ ਆਖਿਆ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੇਰੇ ਭਰਾ ਤੇ ਭਤੀਜੇ ਦਾ ਕਤਲ ਕੀਤਾ, ਉਸਦੇ ਦੋ ਛੋਟੇ ਫਰਜ਼ੰਦ ਅੱਜ ਮੇਰੀ ਕਚਹਿਰੀ ਦੇ ਵਿੱਚ ਖੜੇ ਆ, ਇਹਨਾਂ ਨੂੰ ਕਤਲ ਕਰਕੇ ਤੂੰ ਆਪਣਾ ਬਦਲਾ ਲੈ ਲੈ। ਸ਼ੇਰ ਮੁਹੰਮਦ ਖਾਨ ਇਸਲਾਮ ਦਾ ਹਵਾਲਾ ਦਿੰਦੇ ਹੋਏ, ਆਪਣੇ ਧਰਮ ਦਾ ਹਵਾਲਾ ਦਿੰਦੇ ਹੋਏ ਵਜ਼ੀਰ ਖਾਨ ਨੂੰ ਕਹਿੰਦਾ ਕਿ ਮੇਰਾ ਧਰਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਗੁਰੂ ਗੋਬਿੰਦ ਸਿੰਘ ਦੇ ਦੋ ਛੋਟੇ ਲਾਲਾਂ ਨੂੰ ਕਤਲ ਕਰਕੇ ਆਪਣੇ ਬਦਲਾ ਲਵਾਂ। ਗੁਰੂ ਗੋਬਿੰਦ ਸਿੰਘ ਨੇ ਜੰਗੇ ਮੈਦਾਨ ਦੇ ਵਿੱਚ ਮੇਰੇ ਭਰਾ ਨੂੰ ਕਤਲ ਕੀਤਾ, ਮੇਰੇ ਭਤੀਜੇ ਨੂੰ ਕਤਲ ਕੀਤਾ। ਮੌਕਾ ਆਉਣ ਤੇ ਮੈਂ ਵੀ ਗੁਰੂ ਗੋਬਿੰਦ ਸਿੰਘ ਨਾਲ ਜੰਗੇ ਮੈਦਾਨ ਵਿੱਚ ਜੂਝਾਂਗਾ। ਜੇ ਬਦਲਾ ਲੈਣਾ ਹੋਏਗਾ ਮੈਂ ਗੁਰੂ ਗੋਬਿੰਦ ਸਿੰਘ ਤੋਂ ਲਵਾਂਗਾ, ਇਹ ਦੋ ਛੋਟੇ ਲਾਲ, ਇਹਨਾਂ ਤੋਂ ਬਦਲਾ ਨਹੀਂ ਲਿਆ ਜਾ ਸਕਦਾ। ਸ਼ੇਰ ਮੁਹੰਮਦ ਖਾਨ ਨਾ ਸਿਰਫ ਆਪ ਇਸ ਧਰਮ ਦੇ ਉੱਤੇ ਚੱਲਣਾ ਚਾਹੁੰਦਾ, ਉਹ ਵਜ਼ੀਰ ਖਾਨ ਨੂੰ ਵੀ ਇਸ ਗੱਲ ਦੀ ਮਨਾਉਣ ਦੀ ਕੋਸ਼ਿਸ਼ ਕਰਦਾ ਕਿ ਤੂੰ ਵੀ ਇਹ ਪਾਪ ਨਾ ਕਮਾ, ਇਹ ਦੋ ਛੋਟੇ ਫਰਜ਼ੰਦਾਂ ਨੂੰ, ਦੋ ਛੋਟੇ ਬੱਚਿਆਂ ਨੂੰ ਕਤਲ ਨਹੀਂ ਕੀਤਾ ਜਾ ਸਕਦਾ, ਇਹ ਸਾਡੇ ਇਸਲਾਮ ਦੇ, ਸਾਡੇ ਧਰਮ ਦੇ ਖਿਲਾਫ ਹੈ। ਵਜ਼ੀਰ ਖਾਨ ਸ਼ੇਰ ਮੁਹੰਮਦ ਖਾਨ ਦੀ ਇਹ ਗੱਲ ਸੁਣ ਕੇ ਪਸੀਜ ਜਾਂਦਾ ਕਿ ਸੱਚਮੁੱਚ ਇਹਨਾਂ ਬੱਚਿਆਂ ਨੂੰ ਕਤਲ ਕਰਕੇ ਮੈਂ ਆਪਣੇ ਧਰਮ ਨਾਲ ਨਿਆਂ ਨਹੀਂ ਕਰ ਰਿਹਾ। ਪਿਛਲੇ 7 ਦਿਨਾਂ ਦਾ ਸੰਖੇਪ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਕਿ ਕਿਵੇਂ ਗੰਗੂ ਵੱਲੋਂ ਮਾਤਾ ਗੁਜਰੀ ਜੀ ਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਮੁਗਲ ਸਲਤਨਤ ਦੇ ਹਵਾਲੇ ਕਰ ਦਿੱਤਾ ਜਾਂਦਾ। ਜਿੱਥੇ ਗੰਗੂ ਪਾਪੀ ਹੈ, ਪਾਪ ਸਹੇੜਨ ਵਾਲਾ, ਉੱਥੇ ਦੂਜੇ ਪਾਸੇ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਵੀ ਨੇ, ਜੋ ਮਾਤਾ ਗੁਜਰੀ ਜੀ ਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਂਦੇ ਨੇ। ਚੰਗੇ ਤੇ ਮਾੜੇ ਇਨਸਾਨਾਂ ਦੀ ਇੱਥੇ ਹੀ ਬਸ ਨਹੀਂ ਹੋਣੀ, ਹਜੇ ਪ੍ਰੀਖਿਆ ਅੱਗੇ ਹੋਰ ਕਰੜੀ ਪੈਂਦੀ ਹੈ। ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਸੁੱਚਾ ਨੰਦ ਵੀ ਮੌਜੂਦ ਹੈ। ਸੁੱਚਾ ਨੰਦ ਇਸ ਗੱਲ ਨੂੰ ਭਾਫ ਲੈਂਦਾ ਹੈ ਕਿ ਸ਼ੇਰ ਮੁਹੰਮਦ ਖਾਨ ਦੇ ਜ਼ੋਰ ਪਾਉਣ ਉੱਤੇ ਵਜ਼ੀਰ ਖਾਨ ਆਪਣੀ ਮੱਤ ਬਦਲ ਸਕਦਾ। ਸੁੱਚਾ ਨੰਦ ਵੱਲੋਂ ਮੌਕੇ ਤੇ ਹੀ ਪੈਂਤੜਾ ਲਿਆ ਜਾਂਦਾ, ਚਾਲ ਚੱਲੀ ਜਾਂਦੀ ਹੈ ਕਿ ਛੋਟੇ sahibzaade ਨਾ ਬਚਾਏ ਜਾਣ।
ਉਹ ਵਜ਼ੀਰ ਖਾਨ ਨੂੰ ਕਹਿੰਦਾ ਕਿ ਮੈਨੂੰ ਇੱਕ ਮੌਕਾ ਦਿਓ, ਮੈਂ ਹੁਣੇ ਤੁਹਾਨੂੰ ਦੱਸ ਦਿਆਂਗਾ ਕਿ ਇਹ ਛੋਟੇ ਲਾਲ ਜਿਨ੍ਹਾਂ ਨੂੰ ਤੁਸੀਂ ਛੱਡਣ ਦਾ ਮਨ ਬਣਾ ਰਹੇ ਹੋ, ਇਹ ਸਾਡੀ ਸਲਤਨਤ ਲਈ, ਤੁਹਾਡੀ ਸਲਤਨਤ ਲਈ, ਤੁਹਾਡੇ ਤਖਤੋ ਤਾਜ ਲਈ ਕਿੰਨੇ ਖਤਰਨਾਕ ਨੇ। ਸੁੱਚਾ ਨੰਦ ਵੱਲੋਂ ਦੋ ਛੋਟੇ sahibzaade ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਗੁੜਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਦਿੱਤੀ ਹੈ, ਗੁਰਮਤ ਦੇ ਵਿੱਚ ਪਰਪੱਕ ਨੇ। ਬਾਬਾ ਅਸੀਂ ਉਹਨਾਂ ਨੂੰ ਇਸ ਕਰਕੇ ਹੀ ਆਖਦੇ ਹਾਂ। ਬਾਬਾ ਫਾਰਸੀ ਦਾ ਸ਼ਬਦ ਹੈ ਜੋ ਬਜ਼ੁਰਗੀ ਨਾਲ ਸੰਬੰਧ ਰੱਖਦਾ। ਛੋਟੇ ਸਾਹਿਬਜ਼ਾਦਿਆਂ ਨੇ ਸ਼ਬਦ ਨਾਲ ਇਸ ਕਦਰ ਆਪਣੀ ਸੁਰਤ ਜੋੜੀ ਹੋਈ ਹੈ ਕਿ ਉਹਨਾਂ ਦਾ ਅੰਦਰਲਾ ਚਿੱਤ ਬਿਲਕੁਲ ਅਡੋਲ ਹੈ। ਉਸੇ ਅਡੋਲ ਚਿੱਤ ਦੇ ਵਿੱਚੋਂ ਜਦੋਂ ਉਹ ਫੈਸਲਾ ਲੈਂਦੇ ਨੇ, ਜਦੋਂ ਉਹ ਜਕਾਰੇ ਗਜਾਉਂਦੇ ਨੇ, ਜਦੋਂ ਅੰਦਰ ਪੈਰ ਧਰਦੇ ਨੇ, ਜਦੋਂ ਉਹ ਸੁੱਚਾ ਨੰਦ ਵੱਲੋਂ ਵਜ਼ੀਰ ਖਾਨ ਵੱਲੋਂ ਦਿੱਤੀਆਂ ਲਾਲਚਾਂ ਨੂੰ ਠੋਕਰ ਮਾਰਦੇ ਨੇ, ਤਾਂ ਉਹਨਾਂ ਦੇ ਅੰਦਰ ਦੀ ਬਜ਼ੁਰਗੀ ਸਾਫ਼ ਝਲਕਦੀ ਹੈ। ਉਮਰ ਵਜੋਂ 7 ਸਾਲ ਦੇ ਨੇ, 9 ਸਾਲ ਦੇ ਨੇ, ਜੀਵਨ ਵਜੋਂ 9 ਸਾਲ ਦੇ ਨੇ, 7 ਸਾਲ ਦੇ ਨੇ, ਪਰ ਉਹਨਾਂ ਦਾ ਚਿੱਤ, ਉਹਨਾਂ ਦੀ ਸੋਚ, ਉਹਨਾਂ ਦੇ ਖਿਆਲ ਪਰਪੱਕ ਹੋ ਚੁੱਕੇ ਨੇ। ਇਸੇ ਕਰਕੇ ਉਹਨਾਂ ਨੂੰ ਬਾਬਾ ਆਖਿਆ ਜਾਂਦਾ। ਉਹ ਜਾਣਦੇ ਨੇ ਕਿ ਸੁੱਚਾ ਨੰਦ ਸਾਨੂੰ ਮਖੌਲ ਕਰ ਰਿਹਾ, ਮੁਗਲ ਸਲਤਨਤ ਵੱਲੋਂ ਸਾਨੂੰ ਬਿਲਕੁਲ ਵੀ ਛੱਡਿਆ ਨਹੀਂ ਜਾਣਾ। ਦਾਦੀ ਦੀ ਸਿੱਖਿਆ ਉਹਨਾਂ ਦੇ ਨਾਲ ਤੁਰ ਰਹੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸਾਖੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਖੀ, ਅਨੇਕਾਂ ਸਿੱਖ ਸ਼ਹੀਦਾਂ ਦੀ ਸਾਖੀਆਂ ਉਹਨਾਂ ਦੇ ਨਾਲ ਤੁਰ ਰਹੀਆਂ ਨੇ, ਪਹਿਰਾ ਦੇ ਰਹੀਆਂ ਨੇ। ਸੁੱਚਾ ਨੰਦ ਵੱਲੋਂ ਪੁੱਛਿਆ ਜਾਂਦਾ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤੁਸੀਂ ਕੀ ਕਰੋਗੇ? ਬੜੀ ਦ੍ਰਿੜਤਾ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਵੱਲੋਂ ਆਖਿਆ ਜਾਂਦਾ ਕਿ ਅਸੀਂ ਜੰਗਲਾਂ ਵਿੱਚ ਜਾਵਾਂਗੇ, ਆਪਣੀ ਕੌਮ ਨੂੰ ਇਕੱਤਰ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ, ਉਸ ਤੋਂ ਬਾਅਦ ਸਾਨੂੰ ਅਨੰਦਪੁਰ ਦੇ ਕਿਲੇ ਦੇ ਵਿੱਚੋਂ ਜਿਨ੍ਹਾਂ ਨੇ ਬਾਹਰ ਕੱਢਿਆ ਅਸੀਂ ਉਹਨਾਂ ਨਾਲ ਯੁੱਧ ਕਰਾਂਗੇ ਤੇ ਉਹਨਾਂ ਦਾ ਤਖਤੋ ਤਾਜ ਨਾਸ ਕਰ ਦਿਆਂਗੇ। ਸੁੱਚਾ ਨੰਦ ਵੱਲੋਂ ਵਜ਼ੀਰ ਖਾਨ ਨੂੰ ਇੱਕਦਮ ਸੁਚੇਤ ਕੀਤਾ ਜਾਂਦਾ ਕਿ ਇਹ ਸਪੋਲੀਏ ਨੇ, ਇਹਨਾਂ ਨੂੰ ਛੱਡਿਆ ਨਹੀਂ ਜਾ ਸਕਦਾ। ਜੇ ਇਹਨਾਂ ਨੂੰ ਛੱਡਾਂਗੇ, ਇਹਨਾਂ ਦੇ ਆਪਣੇ ਮੁਖ ਤੋਂ ਕਹੀ ਗੱਲ ਹੈ ਕਿ ਤੁਹਾਡਾ ਤਖਤੋ ਤਾਜ ਨਾਸ ਕਰ ਦੇਣਗੇ, ਇਹ ਤੁਹਾਡਾ ਤਖਤੋ ਤਾਜ, ਤੁਹਾਡਾ ਨਾਮ ਮਿਟਾ ਕੇ ਰੱਖ ਦੇਣਗੇ। ਸ਼ੇਰ ਮੁਹੰਮਦ ਖਾਨ ਦੇ ਕਹਿਣ ਦੇ ਉੱਤੇ ਜਿਹੜਾ ਵਜ਼ੀਰ ਖਾਨ ਵੱਲੋਂ ਆਪਣਾ ਮਨ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਸੁੱਚਾ ਨੰਦ ਦੀ ਇਸ ਚਾਲ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਉਹਨਾਂ ਦੇ ਦ੍ਰਿੜ ਜਵਾਬ ਤੇ ਦ੍ਰਿੜ ਇਰਾਦੇ ਨਾਲ ਉਹ ਫੇਰ ਆਪਣਾ ਮਨ ਬਦਲਦਾ ਤੇ ਉਹ ਆਖਦਾ ਇਹਨਾਂ ਨੂੰ ਨੀਹਾਂ ਵਿੱਚ ਚਿਣਾ ਦਿੱਤਾ ਜਾਵੇ। ਵਜ਼ੀਰ ਖਾਨ ਵੱਲੋਂ ਜਿੱਥੇ ਪਹਿਲੀ ਪੇਸ਼ੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਜਾਂਦੇ ਨੇ, ਤਾਂ ਦੂਜੀ ਪੇਸ਼ੀ ਦੇ ਵਿੱਚ ਉਹਨਾਂ ਨੂੰ ਕਤਲ ਕਰਨ ਦੀ ਧਮਕੀ ਦਿੱਤੀ ਜਾਂਦੀ ਹੈ।
ਪਰ ਛੋਟੇ sahibzaade ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਲਾਲ, ਜੋ ਮਰਨੇ ਨੂੰ ਆਨੰਦ ਸਮਝਦੇ ਨੇ, ਜਿਸ ਮਰਨੇ ਤੇ ਜੱਗ ਡਰੈ ਮੇਰੇ ਮਨ ਆਨੰਦ, ਉਹ ਉਸ ਅਵਸਥਾ ਵਿੱਚ ਪਹੁੰਚ ਚੁੱਕੇ ਨੇ ਜਿਹੜੀ ਜੀਵਨ ਤੇ ਮਰਨ ਤੋਂ ਪਾਰ ਹੈ। ਉਹ ਆਪਣੇ ਇਰਾਦੇ ਤੇ ਦ੍ਰਿੜ ਰਹਿੰਦੇ ਨੇ ਕਿ ਨਾ ਸਾਡੇ ਵੱਲੋਂ ਇਸਲਾਮ ਧਾਰਨ ਕੀਤਾ ਜਾਵੇਗਾ ਤੇ ਨਾ ਹੀ ਈਨ ਮੰਨੀ ਜਾਵੇਗੀ। ਸੰਗਤ ਜੀ, 12 ਪੋਹ ਦੀ ਰਾਤ ਫੇਰ ਉਹਨਾਂ ਨੂੰ ਉਸੇ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਂਦਾ, ਨਾਲ ਧੰਨ ਮਾਤਾ ਗੁਜਰੀ ਜੀ, ਜੋ ਉਹਨਾਂ ਨੂੰ ਦੋਨੋਂ ਪੇਸ਼ੀਆਂ ਤੇ ਦਿਲਾਸਾ ਦੇ ਕੇ ਭੇਜਦੇ ਨੇ, ਅਸੀਸਾਂ ਦੇ ਕੇ ਭੇਜਦੇ ਨੇ, ਆਪਣੇ ਬਜ਼ੁਰਗਾਂ ਦੀਆਂ ਸਾਖੀਆਂ ਸੁਣਾ ਕੇ ਭੇਜਦੇ ਨੇ। ਮਾਤਾ ਗੁਜਰੀ ਜੀ ਦੋਨੋਂ ਵਾਰ ਖੁਸ਼ ਹੁੰਦੇ ਨੇ ਕਿ ਮੇਰੇ ਪੁੱਤ ਉਸ ਪਰਚੇ ਵਿੱਚੋਂ, ਕਰੜੇ ਪਰਚੇ ਵਿੱਚੋਂ ਜੋ ਉਹਨਾਂ ਨੂੰ ਇਸ ਮੌਕੇ ਤੇ ਪੈ ਰਹੇ ਨੇ, ਉਹਨਾਂ ਚੋਂ ਪਾਸ ਹੋ ਕੇ ਆਏ ਨੇ। ਸੰਗਤ ਜੀ, 12 ਪੋਹ ਦੀ ਦੂਜੀ ਰਾਤ ਵੀ ਇਸੇ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ ਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਜਾਂਦਾ, ਬਿਨਾਂ ਬਿਸਤਰੇ ਤੋਂ, ਬਿਨਾਂ ਗਰਮ ਕੱਪੜਿਆਂ ਤੋਂ। ਖਾਣ ਨੂੰ ਅੰਨ ਨਹੀਂ ਦਿੱਤਾ ਜਾਂਦਾ, ਪੀਣ ਨੂੰ ਪਾਣੀ ਨਹੀਂ ਦਿੱਤਾ ਜਾਂਦਾ। ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਜੋ ਦੂਜੀ ਰਾਤ ਵੀ ਪਹਿਰੇ ਤੇ ਖੜੇ ਸਿਪਾਹੀਆਂ ਨੂੰ ਰਿਸ਼ਵਤ ਦੇ ਕੇ ਮਾਤਾ ਜੀ ਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਂਦੇ ਨੇ। 13 ਪੋਹ ਕੱਲ ਦਾ ਦਿਨ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਂਦਾ, ਉਸ ਦੀ ਦਾਸਤਾਨ ਅਸੀਂ ਤੁਹਾਡੇ ਨਾਲ ਕੱਲ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।